ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਬੁੱਗਾ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ।
ਵੀਡੀਓ ਪਾ ਲੈਂਦੇ ਫਿਰ।
ਭਾਜੀ ਸਵਰਨ ਸਿੰਘ ਹੋਣਾ ਦੇ ਫਾਰਮ ਤੇ ਆਏ ਆ ਤੇ ਵੀਰ ਹਰਮਨ ਤੋਂ ਆਪਾਂ ਪੂਰੀ ਡਿਟੇਲ ਲਵਾਂਗੇ, ਠੀਕ ਹੈ ਜੀ। ਕਰਨ ਹੋਣਾ ਦੇ ਫਾਰਮ ਤੇ ਆਏ ਆ, ਠੀਕ ਹੈ ਜੀ। ਪਹਿਲਾਂ ਮਾਲ ਵੱਡੀ ਗਿਣਤੀ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਂਦੇ ਰਹੇ ਆ ਇਸ ਫਾਰਮ ਤੋਂ। ਅੱਜ ਇਸ ਵੀਡੀਓ ਦੇ ਵਿੱਚ ਤਕਰੀਬਨ ਕੋਈ ਪੰਜ ਛੇ ਪੰਜ ਛੇ ਨਗ ਦਿਖਾਉਣੇ ਆ। ਵੈਸੇ ਚਾਰ ਵਹਿੜਾਂ ਨੇ ਅੱਜ, ਦੋ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, ਇੱਕ ਢੁੱਕੀ ਤਿਆਰੀ ਵਾਲੀ ਆ, ਇੱਕ ਤੋਕੜ ਜਰਸੀ ਦਿਖਾ ਦਿਆਂਗੇ, ਇੱਕ ਇਧਰ ਬਿਲਕੁਲ ਸੱਜਰ ਤਾਜ਼ੀ ਸੂਈ ਇੱਕ ਮੱਝ ਤੁਹਾਨੂੰ ਆਹ ਦਿਖਾ ਦਿਆਂਗੇ ਆਪਾਂ, ਠੀਕ ਹੈ ਜੀ। ਸੋ ਟੋਟਲ ਜਿਹੜੇ ਪੰਜ ਨਗ, ਪੰਜਾਂ ਨਗਾਂ ਦੀ ਡਿਟੇਲ ਆਪਾਂ ਲੈ ਲਾਂਗੇ। ਸੋ ਚੰਗੇ ਐਨੀਮਲ ਹੁੰਦੇ ਆ, ਚੰਗੇ ਜਾਨਵਰ ਇੱਥੋਂ ਤੁਹਾਨੂੰ ਮਿਲ ਜਾਂਦੇ ਆ। ਰੇਟ ਪੜਤਾ ਵੀ ਜਾਇਜ਼ ਹੁੰਦਾ। ਪਿਛਲੀ ਵੀਡੀਓ ਵੀ ਆਪਾਂ ਪੰਜ ਛੇ ਪਸ਼ੂ ਤੁਹਾਨੂੰ ਦਿਖਾਏ ਸੀ ਉਸ ਵੀਡੀਓ ਦੇ ਵਿੱਚ। ਸੋ ਨਾਲ ਲੱਗਦੇ ਪਿੰਡਾਂ ਦੀ ਗੱਲ ਕਰ ਲਈਏ, ਪਲਾਸੁਰ, ਵਲੀਪੁਰ, ਚਤਾਲਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ, ਠੀਕ ਹੈ ਜੀ। ਤੇ ਤਰਨਤਾਰਨ ਵੀ ਇੱਥੋਂ ਕੋਈ ਦੋ ਢਾਈ ਤਿੰਨ ਕਿਲੋਮੀਟਰ ਦੀ ਦੂਰੀ ਆ ਸਾਰੀ। ਕੋਈ ਵੀ ਭਰਾ ਆਪਣਾ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ, ਹਰੀਕੇ ਪੱਤਨ ਤੋਂ ਜਿਹੜੀ ਸੜਕ ਦੋਸਤੋ ਮੇਨ ਹਾਈਵੇ ਨੈਸ਼ਨਲ ਅੰਮ੍ਰਿਤਸਰ ਨੂੰ ਤੁਸੀਂ ਆਉਣਾ, ਠੀਕ ਹੈ ਜੀ। ਤੇ ਤਰਨਤਾਰਨ ਰਾਹੀਂ ਵੀ ਤੁਸੀਂ ਆ ਸਕਦੇ ਜੇ, ਬਾਕੀ ਜੰਡੋ ਕੇ ਸਰਹਾਲੀ ਥਾਣੀ ਵੀ ਤੁਸੀਂ ਇਸ ਪਿੰਡ ਵਿਜ਼ਿਟ ਕਰ ਸਕਦੇ ਜੀ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਕਿਰਪਾ ਮਾਲਕ ਦੀ।
ਮਹਾਰਾਜ ਠੀਕ ਠਾਕ? ਹਰਮਨ ਕੀ ਹਾਲ ਆ?
ਬਸ ਬਹੁਤ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ ਜੀ?
ਕਰਨ ਸਿਆ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਵਧੀਆ ਵੀਰ ਜੀ।
ਠੀਕ ਠਾਕ ਭਾਜੀ?
ਹਾਂਜੀ ਹਾਂਜੀ।
ਹਾਂਜੀ, ਬਹੁਤ ਕਿਰਪਾ ਜੀ ਮਾਲਕ ਦੀ।
ਹਰਮਨ ਵਧੀਆ ਵੀਰੇ, ਠੀਕ ਠਾਕ। ਤੇ ਉਧਰ ਵੀ ਆਪਾਂ ਪੰਜ ਛੇ ਨਗ ਦਿਖਾਏ ਸੀਗੇ, ਮਾਲ ਤਕਰੀਬਨ ਸਾਰਾ ਹੀ ਵੇਖ ਬੁੱਕ ਗਿਆ।
ਹਾਂਜੀ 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 ਮੈਂ ਮਾਲ ਵੇਖਿਆ ਜੀ, ਪਰ ਫੋਨ ਅਜੇ ਤੱਕ ਤੁਰੇ ਆਉਂਦੇ ਆ।
ਹਾਂ
ਲੋਕ ਰਾਤ ਨੂੰ ਬਾਰਾਂ ਵਜੇ ਵੀ ਲਾ ਦਿੰਦੇ ਕਈ ਵਾਰ ਝੋਟੀ ਦੇ ਤੇ ਜਿਹੜੀ ਨਿੱਕੀ ਵੈੜ ਸੀ ਜਰਸੀ ਦੇ, ਪਤਾ ਨਹੀਂ ਪਹਿਲੀ ਤਰੀਕ ਨਹੀਂ ਲੋਕ ਵੇਂਦੇ, ਫਿਰ ਵੀ ਫੋਨ ਕਰ ਦਿੰਦੇ ਉਹ ਵੈੜ ਵੇਖ ਖਲੋਤੀ ਹੈ, ਝੋਟੀ ਖਲੋਤੀ।
ਹੂੰ ਹਾਂ ਕਰਦੇ ਆ, ਜਦੋਂ ਧਿਆਨ 'ਚ ਕੋਈ ਚੰਗੀ ਸ਼ੈ ਆ ਜਾਂਦੀ ਨਾ, ਅਗਲਾ ਤਰੀਕ ਨਹੀਂ ਵੇਂਦਾਗਾ।
ਹਾਂਜੀ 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 ਹਾਂਜੀ
ਉਹਨਾਂ ਤੋਂ ਦੇ ਬੜੇ ਇੱਕ ਜਰੇ ਸਾਹੀਵਾਲ ਜੀ ਦੇ ਬੜੇ ਆਏ ਆ।
ਆਹਾਂ
ਜੋ ਵੀਰ ਜੀ ਗਾੜੀ ਮਾਲ ਚੰਗਾ ਵੱਜਾ ਹੋਵੇ ਨਾ, ਫਿਰ ਤਰੀਕਾਂ
ਉਹਨੇ ਗਾੜੀ ਲੈ ਗਿਆ ਮੁੜ ਕੇ ਉਹਦੇ
ਹਾਂ, ਫੇਰ ਤਰੀਕਾ ਨਹੀਂ ਵੇਂਦਾ ਕੋਈ ਨਹੀਂ, ਪੱਕੀ ਗੱਲ ਆ।
ਨਹੀਂ ਦੇਖਦੀਆਂ, ਫਿਰ ਨਹੀਂ ਤਰੀਕਾਂ ਦੇਖਦੀਆਂ ਜਦੋਂ ਮਾਲ ਚੰਗਾ ਵੱਜਾ ਹੋਵੇ।
ਮਾਲ ਹੀ ਅੱਖਾਂ ਬੰਦ ਕਰ ਦਿੰਦਾ ਵੀ ਇਹ ਖੜਾ ਹੀ ਹੋਊਗਾ ਸ਼ਾਇਦ ਕਿਤੇ ਨਾ ਕਿਤੇ। ਲੈ ਵੀ ਹਰਮਨ, ਅੱਜ ਤਕਰੀਬਨ ਚਾਰ ਵਹਿੜਾਂ ਆਪਣੇ ਕੋਲ, ਤੇ ਇੱਕ ਤਾਂ ਆਹ ਕਰਮ ਵਾਲੀ ਪੂਰੀ ਫੱਬੀ ਖਲੋਤੀ ਹੈ, ਤਿਆਰੀ ਵਾਲੀ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਗੱਬਣ ਵੈੜ ਹੈ ਜੀ,
ਹਫਤਾ ਲੈ ਜੀ।
ਹਾਂ ਹਾਂ ਆ
ਇਹਨੇ ਹਫਤਾ ਕੁ ਲੈ ਜਾਣਾ ਵਾ। ਇੱਕ ਵੈੜ ਜਰਸੀ ਆ ਪਿਓਰ, ਤੋਕੜਿਆ ਛੇ ਕਿਲੋ ਦੁੱਧ ਆ, ਇੱਕ ਦੋ ਤਾਜ਼ੀਆਂ ਸੂਈਆਂ ਕੱਲ ਦੀਆਂ ਵੈੜਾਂ।
ਠੀਕ ਆ ਠੀਕ ਆ। ਲੈ ਵੀ ਜਸ਼ਨ, ਮੋਟੇ ਤੌਰ ਤੇ ਮਾਰ ਕੇ ਕੈਮਰਾ ਦਿਖਾ ਦੇ ਇੱਕ ਵਾਰੀ।
ਹਾਂਜੀ,
ਇਹ ਚਾਰ ਕਿਸਾਨ ਵੀਰੋ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ, ਸਾਰੀਆਂ ਵਹਿੜਾਂ ਵਿਖਾ ਦੀ ਇਧਰੋਂ, ਠੀਕ ਆ। ਦੋ ਸੂਈਆਂ ਬਿਲਕੁਲ ਤਾਜ਼ੀਆਂ ਸੱਜਰ, ਇੱਕ ਜਰਸੀ ਤੋਕੜ ਆ, ਤੇ ਇਧਰੋਂ ਜਿਹੜੀ ਇੱਕ ਮੱਝ ਬਿਲਕੁਲ ਤਾਜ਼ੀ ਸੱਜਰ ਸੂਈ ਆ, ਠੀਕ ਆ। ਪੂਰੀ ਗੱਲਬਾਤ ਕਰਦੇ ਆ, ਪੂਰੀ ਡਿਟੇਲ ਆਪਾਂ ਲੈ ਕੇ ਦਿੰਦੇ ਆ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਆ ਜੇ, ਪੂਰੀ ਜਾਣਕਾਰੀ ਮਿਲ ਜੂਗੀ। ਸੋ ਬਾਕੀ ਕੋਈ ਵੀ ਭਰਾ ਫਾਰਮਰ ਇੱਥੇ ਵਿਜ਼ਿਟ ਕਰੂਗਾ, ਸਾਰੇ ਵੀਰਾਂ ਨੂੰ ਬੇਨਤੀ ਆਪਣੇ ਵੱਲੋਂ ਵੀ ਕਰਦੇ ਆ, ਇੱਥੇ ਆਣ ਕੇ ਚੋ ਕੇ ਇੱਕ ਟਾਈਮ, ਦੋ ਟਾਈਮ, ਤਿੰਨ ਟਾਈਮ ਤਸੱਲੀ ਜ਼ਰੂਰ ਕਰ ਲਿਆ ਕਰੋ, ਕਿਉਂਕਿ ਵਪਾਰ ਲੈਣ ਦਾ ਕੰਮ ਅੱਗੋਂ ਇਸੇ ਤਰ੍ਹਾਂ ਪਸ਼ੂ ਆਉਂਦੇ ਆ ਤੇ ਜਾਂਦੇ ਆ। ਆਓ ਕਰਦੇ ਆ ਪੂਰੀ ਸ਼ੁਰੂਆਤ, ਲੈਂਦੇ ਆ ਡਿਟੇਲ। ਲਓ ਵੀ ਸ਼ੁਰੂਆਤ ਕਿਸਾਨ ਵੀਰੋ ਕਰਦੇ ਆ ਪਹਿਲੇ ਨੰਬਰ ਤੋਂ ਇੱਕ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਆ, ਤਾਜੀ ਸੱਜਰ ਸੂਈ ਹੈ। ਹਰਮਨ, ਅੱਜ ਕਿੰਨੇ ਦਿਨ ਹੋ ਗਏ ਨੇ ਸੂਈ ਨੂੰ?
ਇਹਨੂੰ ਚੌਥਾ ਦਿਨ ਹੋ ਗਿਆ ਸੰਧੂ ਸਾਹਿਬ।
ਅੱਛਾ ਜੀ,
ਹਾਂਜੀ, ਕੋਈ ਅੱਠ ਨੌ ਕਿਲੋ ਦੇ ਕਰੀਬ ਬੋਲਾ ਲਾ ਲੇ, ਕੋਈ ਦੁੱਧ ਲਾ ਲੇ।
ਠੀਕ ਹੈ ਵੀਰੇ।
ਹਾਂਜੀ, ਚੌਥੇ ਦਿਨ ਦੇ ਵਿੱਚ। ਬਾਕੀ ਚਵਾ ਚੂ ਬਹੁਤ ਜ਼ਿਆਦਾ ਚੰਗਾ, ਲੇਵਾ ਬਹੁਤ ਟਿਕਾਣੇ ਤੇ ਲੱਗਾ ਜੀ ਝੋਟੀ।
ਲਓ ਵੀ ਆਹ ਵੇਖੋ ਆਰਡਰ, ਠੀਕ ਹੈ ਜੀ।
ਬਹੁਤ ਜ਼ਿਆਦਾ ਟਿਕਾਣੇ ਤੇ ਲੱਗਾ ਜੀ।
ਬਹੁਤ ਖੂਬਸੂਰਤ ਕੰਪੈਕਟ ਜਿਹਾ ਅਡਰ, ਠੀਕ ਹੈ ਜੀ। ਬਿੰਦੀਆਂ ਵਾਲਾ ਬਟਨ ਵਾਲਾ ਲੇਵਾ ਕਹਿ ਲਓ, ਮਗਰ ਕੱਟਾ ਇਹਦੇ ਮੇਲ ਕਾਫ।
ਹਾਂਜੀ ਹਾਂਜੀ।
ਨੌ ਕਿਲੋ ਬੋਲਾ ਮੰਨ ਲਓ, ਅੱਜ ਤਿੰਨਾਂ ਚੌਂ ਚੌਂਕ ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ, ਦੂਜਾ ਸੂਆ। ਬਾਕੀ ਹਾਈਟ ਲੈਂਥ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਆਹ ਦੇਖੋ, ਸੋ ਬਰੀਕੀ ਦੇ ਵਿੱਚ ਆ ਕਰਮ ਵਾਲੀ ਜਿੰਨੀ ਵੀ ਆ ਤੁਸੀਂ ਦੇਖੋ, ਥੱਲੋਂ ਬਿਲਕੁਲ ਨਿੱਗਰ ਚੱਡੇ ਦੀ, ਐਨ ਬਿਲਕੁਲ ਪਤਲਾ ਪਿੰਡਾ, ਠੀਕ ਹੈ ਜੀ।
ਬਰੀਕ ਬਰੂਕ ਬੜੀ ਹੈ ਵੇਖੋ।
ਹਰਮਨ, ਚਵਾਈ ਚਵੂਈ ਦੀ ਕਿੱਦਾਂ ਵੀਰ?
ਚਵਾਈ ਦੀ ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ, ਕੋਈ ਭੂਰ ਛੱਟਾ ਨਾ ਹੋ, ਜਿਹਦੇ ਵਿੱਚ ਹੋਊਗਾ ਆਪਾਂ ਪਹਿਲਾਂ ਦੱਸਾਂਗੇ ਜੀ।
ਹਾਂ ਵੀ ਕਈ ਵਾਰ ਆਪਾਂ ਨੂੰ ਹੁੰਦਾ ਨਾ ਵੀ ਜ਼ਿਆਦਾ, ਕਈ ਵਾਰ ਆਨਲਾਈਨ ਸੌਦਾ ਜ਼ਿਆਦਾ ਕਰ ਲੈਂਦੇ ਕਈ ਵੀਰ।
ਹਾਂਜੀ ਹਾਂਜੀ। ਨਹੀਂ ਨਹੀਂ, ਜਿਹਦੇ ਵਿੱਚ ਕੋਈ ਆਪਾਂ ਸੰਧੂ ਸਾਹਿਬ ਇਸੇ ਕਰਕੇ ਪਿਛਲੀ ਵੀਡੀਓ ਦੇ ਜਿਹਦੇ ਕੋਈ ਕਮੀ ਪੇਸ਼ੀ ਹੈਗੀ ਆਪਾਂ ਪਹਿਲਾਂ ਦੱਸੀ ਆ, ਜਿਹਦੇ ਕੋਈ ਹੋਊਗੀ ਆਪਾਂ ਪਹਿਲਾਂ ਤੁਹਾਨੂੰ ਦੱਸਾਂਗੇ ਕਿ ਆਹ ਹੈਗੀ ਆ।
ਹਾਂ ਠੀਕ ਆ।
ਹਾਂਜੀ ਹਾਂਜੀ।
ਲੈ ਵੀ ਕਰਨ, ਨਾਲ ਦੀ ਨਾਲ ਹੀ ਖੋਲ ਕੇ ਵੀਰ ਤੋੜ ਤੋੜ ਕੇ ਦਿਖਾ ਦੇ। ਸੋ ਅਡਰ ਕੁਆਲਿਟੀ ਚੰਗੀ ਹੈ, ਬਾਕੀ ਚਵਾਈ ਚੰਗੀ ਆ। ਕਿਸੇ ਪਸ਼ੂ ਦੇ ਵਿੱਚ ਕਿਸਾਨ ਵੀਰੋ ਥੋੜੀ ਬਾਤੀ ਕੋਈ ਉੱਨੀ ਕੀ ਵਧੀਕੀ ਹੋਈ, ਉਹ ਪਹਿਲਾਂ ਹੀ ਆਪਾਂ ਬਿਲਕੁਲ ਧਿਆਨ ਦੇ ਵਿੱਚ ਲਿਆ ਦਿਆਂਗੇ ਤੁਹਾਡੇ। ਬਾਕੀ ਹਾਈਟ ਲੈਂਥ ਆ ਤੁਹਾਡੇ ਸਾਹਮਣੇ ਆ, ਠੀਕ ਆ। ਆਹ ਦੇਖੋ ਜੀ।
ਬਾਕੀ ਪਸਮ ਕੇ ਸੰਧੂ ਸਾਹਿਬ ਥਣ ਬਹੁਤ ਸੋਹਣਾ ਬਣਾ ਜਾਂਦੀ ਆ।
ਹਾਂ
ਇਹ ਵੇਖ ਲਓ, ਕੋਈ ਥਣਾ ਹੀ ਨਹੀਂ, ਕੋਈ ਨਹੀਂ।
ਹਾਂ ਲਓ ਜੀ, ਇਹ ਦੋਸਤੋ ਅਡਰ ਕੁਆਲਿਟੀ ਆ, ਬਾਕੀ ਚਵਾਈ ਚੰਗੀ ਆ, ਸਾਫ ਸੁਥਰਾ ਲੇਵਾ, ਹਾਈਟ ਕੱਦ ਤੁਹਾਡੇ ਸਾਹਮਣੇ, ਮੀਡੀਅਮ ਹਾਈਟ ਕੱਦ ਮੰਨ ਕੇ ਵੀ ਤੁਸੀਂ ਸੌਦਾ ਕਰ ਲਓਗੇ। ਬਾਕੀ ਥੱਲੇ ਫੱਬ ਫੁੱਬ ਚੰਗੀ ਆ ਮੈਂ ਦੀ, ਠੀਕ ਆ। ਲੈ ਵੀ ਕਰਨ, ਭਰਾ ਭਰੂ ਦੀ ਤਾਂ ਫਿਰ ਗਰਲ ਕਰ ਲਈ ਆ ਹਰਮਨ।
ਹਾਂਜੀ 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 ਸੰਧੂ ਸਾਹਿਬ ਬਹੁਤ ਸੋਹਣੀ ਚਵਾ ਦੀ,
ਚਲੋ
ਜਿਹੜੀ ਕੋਈ ਕਮੀ ਪੇਸ਼ੀ ਹੋਊ ਸੰਧੂ ਸਾਹਿਬ ਪਹਿਲਾਂ ਦੱਸਾਂਗੇ ਆਪਾਂ।
ਆ ਲੈ ਵੀ ਹਰਮਨ, ਬੋਲ ਕੀ ਮੁੱਲ ਕੀ ਡਿਮਾਂਡ ਕਰਦਾ ਕੋਈ?
ਇਹਦਾ ਨਾ ਸੰਧੂ ਸਾਹਿਬ ਕੋਈ ਭੈਣ ਭਰਾ ਗੁੱਸਾ ਨਾ ਕਰੇ, ਵੀਰ ਹੋਣੀ ਇੱਥੇ ਬੈਠੇ ਆ, ਉਹਨਾਂ ਵੇਚਣ ਨੂੰ ਲੈਣੀ ਹੈ।
ਆ
ਥੋੜੀ ਗੱਲ ਚੱਲਣ ਦੀ ਆ, ਜੇ ਰਹਿ ਗਈ ਆਪਣੇ ਕੋਲੋਂ ਤੇ ਫੋਨ ਕਰਕੇ ਕੋਈ ਪੁੱਛ ਲੈ, ਮੁੱਲ ਜਾਇਜ਼ ਹੋਊਗਾ, ਦਵਾਂਗੇ ਬਿਲਕੁਲ ਜਾਇਜ਼ ਕਰਕੇ, ਕਿਉਂ ਉਹਨਾਂ ਵੇਚਣੀ ਫਿਰ ਤੁਹਾਨੂੰ ਪਤਾ ਪਾਰ ਲੈਣ ਦੇ ਸੌ ਪਰਦੇ ਹੁੰਦੇ ਆ।
ਹੂੰ ਹੂੰ ਹੂੰ
ਹਾਂਜੀ, ਦਵਾਂਗੇ ਜਾਇਜ਼ ਝੋਟੀ, ਬਾਕੀ ਹੈ ਚੰਗੀ ਆ।
ਇਹ ਉਹ ਗੱਲ ਬਣੀ ਹੈ ਵੀ ਗਦਰ ਫਿਲਮ ਵੇਖ ਕੇ ਤੇ ਬਾਅਦ ਚ ਸਾਰਿਆਂ ਨੂੰ ਪੁੱਛਣ ਡਏ ਵੀ ਵਿੱਚ ਸੰਨੀ ਦਿਓਲ ਹੈਗਾ ਸੀ ਹੈ।
ਹਾਂਜੀ ਹਾਂਜੀ। ਹੁਣ ਕੀ ਕਰੀਏ ਸੰਧੂ ਸਾਹਿਬ, ਆਪਣੀ ਮਜਬੂਰੀ ਆ।
ਚਲੋ ਕੋਈ ਗੱਲ ਨਹੀਂ, ਹਾਂ ਆ ਨਹੀਂ ਹੁੰਦੀ ਆ, ਕੋਈ ਭੈਣ ਭਰਾ ਨੇ ਲਈ ਹੈ, ਖਰੀਦੀ ਆ, ਆ ਪਰਦਾ ਹੁੰਦਾ ਜੀ।
ਹਾਂਜੀ ਹਾਂਜੀ। ਫੇਰ ਅਗਲੇ ਨੇ ਗਾਂਹ ਵੇਚਣੀ ਆ, ਕਈ ਪਰਦੇ ਹੁੰਦੇ ਅਗਲੇ ਤੇ।
ਹਾਂ ਬਸ ਬਸ।
ਹਾਂਜੀ ਹਾਂਜੀ।
ਲਓ ਵੀ ਇਹਦੀ ਗੱਲਬਾਤ ਚੱਲਣ ਡਈ ਹੈ, ਮੇਰਾ ਭਰਾ ਕੋਈ ਵੀ ਫੋਨ ਕਾਲ ਕਰਕੇ ਪੁੱਛ ਲਿਓ। ਹਾਂ, ਫੋਨ ਕਾਲ ਕਰਕੇ ਪੁੱਛ ਲਿਆ ਜੇ ਵੀ ਕੀ ਰੇਟ ਦੀ ਆ ਜਾਂ ਕੀ ਡਿਮਾਂਡ ਆ, ਉਹ ਦੱਸ ਦਿੱਤੀ ਜਾਊਗੀ ਤੁਹਾਨੂੰ, ਠੀਕ ਹੈ ਜੀ।
ਦਵਾਂਗੇ ਜਾਇਜ਼ ਹੀ ਇਹ। ਹਾਂਜੀ
ਕਿਉਂਕਿ ਵੇਚਣ ਵਾਸਤੇ ਮਾਲ ਲਿਆਂਦਾ ਤੇ ਵੇਚਣੀ ਆ, ਗਾਂਹ ਵੀ ਕਿਸੇ ਭਰਾ ਨੇ ਅੱਗੇ ਲਿਜਾ ਕੇ ਵੀ ਸੇਲ ਕਰਨੀ ਹੁੰਦੀ ਹੈ ਸ਼ਾਇਦ, ਇਸ ਕਰਕੇ ਥੋੜਾ ਜਿਹਾ ਪੜਦਾ ਹੁੰਦਾ, ਠੀਕ ਹੈ ਜੀ।
ਹਾਂਜੀ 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 ਹਾਂਜੀ।
ਇਸ ਕਰਕੇ ਮੇਰਾ ਵੀਰ ਫੋਨ ਕਾਲ ਕਰਕੇ ਰੇਟ ਬਾਰੇ ਤੁਸੀਂ ਵਧੇਰੇ ਜਾਣਕਾਰੀ ਲੈ ਲਿਆ ਜੀ।
ਹਾਂਜੀ ਹਾਂਜੀ।
ਚੰਗੀ ਆ ਮੱਝ, ਬਾਕੀ ਬਿਲਕੁਲ ਫਿੱਟ ਲੇਵੇ ਦੀ ਆ, ਕਰੋ ਸੰਪਰਕ, ਠੀਕ ਆ। ਇੱਕ ਸੈਕਿੰਡ ਨੰਬਰ ਤੇ ਇੱਧਰ ਆਪਣੇ ਕੋਲ ਹਰਮਨ ਇੱਕ ਆਹ ਵੈੜ ਆ ਗਈ ਵੀਰ,
ਇਹ ਸੰਧੂ ਸਾਹਿਬ ਦੂਜਾ ਸੂਆ ਵੈੜ ਸੂਣੀ ਆ।
ਦੂਜਾ ਹੀ ਸੂਆ।
ਹਾਂਜੀ, ਸਾਹੀਵਾਲ ਦਾ ਕ੍ਰਾਸ ਆ ਗਿਆ।
ਲਓ ਵੀ ਵੈੜ ਕਾਹਦੀ ਕਰਮ ਵਾਲੀ ਮੱਝ ਹੀ ਹੈ ਕਿ ਹਨਾ, ਤੇ ਪਲੀ ਪਲੀਤੀ ਵੀ ਪੂਰੀ ਆ, ਫੁੱਲ ਰਾਜੀ ਆ, ਫੁੱਲ ਵਜਨ ਬਟਾ ਆ, ਮੈਂ ਨਾਲ ਵੀ ਜ਼ਿਆਦਾ ਵਜਨ ਵੇਟ ਆ, ਕ੍ਰਾਸ ਬਰੀਡ ਆ।
ਮੱਝ ਹੈ ਜੀ, ਮੱਝ ਨਾਲੋਂ ਜ਼ਿਆਦਾ ਵਜਨ ਆ, ਮੱਝ ਨਾਲੋਂ ਜ਼ਿਆਦਾ ਵਜਨ ਆ ਸੰਧੂ ਸਾਹਿਬ ਇਹਦਾ, ਪਲੀ ਜਿੰਨੀ। ਹਾਂਜੀ,
ਇਹ ਹਰਮਨ ਕਿੰਨੇ ਕੁ ਦਿਨ ਸਮਾਂ ਹਜੇ ਕਿੰਨਾ ਕੁ ਬਾਕੀ ਇਹਦਾ?
ਇੱਕ ਹਫ਼ਤਾ ਰਹਿੰਦਾ ਸੰਧੂ ਸਾਹਿਬ ਜੀ।
ਲਓ ਵੀ ਇੱਕ ਹਫਤਾ ਕਿਸਾਨ ਵੀਰੋ ਇਹਦਾ ਬਾਕੀ ਆ ਸੂਣ ਦਾ।
ਹਾਂਜੀ,
ਬਾਕੀ ਵੇਖੋ ਮੇਰਾ ਭਰਾ ਜੰਪਲ ਜਿਹੜਾ ਕਰਮ ਵਾਲੀ ਨੂੰ ਲੱਗਾ ਵੀ ਮੈਨੂੰ ਲੱਗਾ, ਠੀਕ ਆ। ਸੋ ਚੰਗੀ ਸੇਵਾ ਦੇ ਵਿੱਚੋਂ, ਚੰਗੀ ਸੁਭਾਅ ਦੇ ਵਿੱਚੋਂ ਇਹੋ ਜਿਹਾ ਜਾਨਵਰ ਆਇਆ ਹੁੰਦਾ, ਠੀਕ ਆ।
ਖੋਲ ਦੇ।
ਬਾਕੀ ਥੋੜਾ ਲੱਗ ਗਿਆ ਕੋਈ ਆਪਾਂ ਤੁਹਾਨੂੰ ਦਿਖਾ ਦਈਏ। ਆਹ ਦੇਖੋ
ਬਹੁਤ ਘੱਟ ਪਲਦੀਆਂ ਸੰਧੂ ਸਾਹਿਬ ਇੰਨੀਆਂ ਵਹਿੜਾਂ, ਕਿਸੇ ਨੇ ਚੰਗੀ ਰੀਹ ਨਾਲ ਸਾਂਭੀ ਹੈ।
ਲਓ ਵੀ ਠੀਕ ਆ ਜੀ। ਬਾਕੀ ਇੱਥੋਂ ਇੱਕ ਐਸਟੀਮੇਟ ਲਾ ਲਿਓ, ਦਿਨ ਕਰਮ ਵਾਲੀ ਪੰਜ ਲੈ ਜੇ, ਛੇ ਲੈ ਜੇ, ਚਾਰ ਲੈ ਜੇ, ਇੱਥੋਂ ਇੱਕ ਆਈਡੀਆ ਤੁਹਾਨੂੰ ਲੱਗ ਜਾਊਗਾ। ਬਾਕੀ ਲੜਾਂ ਲੁੜਾਂ ਕਾਫੀ ਆ, ਵੱਟ ਵੁੱਟ ਕਾਫੀ ਆ ਲੇਵੇ ਤੇ, ਅੰਦਾਜ਼ਾ ਲਾ ਲਿਓ, ਠੀਕ ਆ।
ਜਿੰਨੇ ਲੈ ਜੂਗੇ ਵੀਰ ਜੀ ਉਨੀ ਜ਼ਿਆਦਾ ਚੰਗੀ ਆ, ਉਨੀ ਜ਼ਿਆਦਾ ਖੁੱਲ ਜੂਗੀ ਬਾਹਰ।
ਖੁੱਲ ਜੂ ਖੁੱਲ ਜੂ ਹਾਂ। ਸੋ ਬਾਕੀ ਪੂਰੇ ਦਿਨਾਂ ਤੇ ਕਰਮ ਵਾਲੀ ਨੇ ਸੂਣਾ, ਬਣੀ ਫੱਬੀ ਹੁਣ ਵੀ ਕਾਫੀ ਪਈ ਆ, ਪਰ ਹਜੇ ਕੋਈ ਚੱਜ ਚੇਤਾ ਨਹੀਂ ਵੀ ਲੈ ਜਾਊਗੀ ਦੋ ਚਾਰ ਪੰਜ ਦਿਨ।
ਹਾਂਜੀ ਹਾਂਜੀ।
ਲੈ ਵੀ ਕਰਨਵੀਰ ਖੋਲ ਇਹਨੂੰ ਵੀ ਤੋੜ ਕੇ ਦਿਖਾ ਦੇ। ਬਾਕੀ ਕੋਈ ਕਾਰ ਕੂਲ ਕਿਸੇ ਰਕਮ ਦੀ ਤਾਂ ਨਹੀਂ ਹੈਗੀ ਕੋਈ ਏਦਾਂ ਦੀ?
ਨਾ ਨਾ ਨਾ, ਕੋਈ ਚੱਕਰ ਨਹੀਂ ਆ, ਥੋੜੀ ਨਾ ਕ- ਬੰਦੇ ਜ਼ਿਆਦਾ ਕਰਕੇ ਡਰੀ ਜਾਂਦੀ, ਉਵੇਂ ਕੋਈ ਗੱਲਬਾਤ ਨਹੀਂ।
ਬਿਲਕੁਲ
ਬਿਨਾਂ ਬੱਚੀ ਤੋਂ ਵੀਰ ਜੀ ਚੋਂਦੇ ਰਹੇ।
ਹਾਂਜੀ, ਤੁਹਾਨੂੰ ਪਤਾ ਘਰੋਂ ਘੱਟ ਨਿਕਲਿਆ ਹੁੰਦਾ।
ਆ
ਪਹਿਲੇ ਸੂਏ ਸੋਲਾਂ ਸਤਾਰਾਂ ਕਿਲੋ ਕਰਦੀ ਰਹੀ ਹੈ।
ਠੀਕ ਆ, ਪਹਿਲਣ ਹੈ।
ਹਾਂਜੀ ਹਾਂਜੀ।
ਲਓ ਵੀ ਠੀਕ ਆ ਜੀ। ਸੋ ਇਹ ਜਿਹੜਾ ਦੁੱਧ ਆ ਦੋਸਤੋ, ਠੀਕ ਆ ਜੀ, ਜੋ ਡਿਟੇਲ ਪਿੱਛੋਂ ਬੈਕਗ੍ਰਾਉਂਡ ਮਿਲਦੀ ਹੈ ਜਾਨਵਰ ਦੀ, ਐਨੀਮਲ ਦੀ, ਉਸ ਬਿਹਾਫ ਤੇ ਗੱਲਬਾਤ ਹੁੰਦੀ ਆ। ਕਈ ਵਾਰ ਪਸ਼ੂ ਖਰੀਦਿਆ ਜਾਂਦਾ, ਅਗਲੇ ਦੁਆਰਾ ਪੁੱਛਿਆ ਜਾਂਦਾ, ਅਗਲਾ ਦੱਸ ਦਿੰਦਾ ਵੀ ਪੰਦਰਾਂ ਚਵਾਉਂਦੀ ਰਹੀ ਹੈ ਜਾਂ ਸੋਲਾਂ ਚਵਾਉਂਦੀ ਰਹੀ ਹੈ, ਠੀਕ ਆ। ਬਾਕੀ ਹਾਈਟ, ਲੈਂਥ ਤੇ ਜੰਪਲ ਤੋਂ ਮੇਰਾ ਭਰਾ ਤੁਸੀਂ ਇੱਕ ਆਈਡੀਆ ਲਾ ਲਿਆ ਜੀ ਵੀ ਕੀ ਕਰੂਗੀ ਇਹ ਕਰਮਾਂ ਦੀ, ਠੀਕ ਹੈ ਜੀ।
ਢਿੱਲ ਢੁੱਲ ਬੜੀ ਸੰਧੂ ਸਾਹਿਬ ਦੀ ਏ, ਬਣੂ ਬਹੁਤ ਵੱਛੀ।
ਨਾ ਪੂਰੀ ਲੋਲੀ ਪੋਲੀ ਬੱਚੀ ਕੇ ਉਹ ਜੀ ਨਹੀਂ ਕੋਈ।
ਹਾਂ ਨਹੀਂ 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 ਪੂਰੀ ਹੈ ਕਿ ਲਓ ਰਾਤ ਲਈਏ ਕਰਮਾਂ ਵਾਲੀ ਕਿ
ਹਾਂਜੀ, ਬਹੁਤ ਜ਼ਿਆਦੀ ਵੀਰ ਜੀ।
ਆ
ਥੋੜਾ ਜਿਹਾ ਨਾ ਸੰਧੂ ਸਾਹਿਬ ਡਰਦੀ ਏ ਜੀ ਆਈ ਕਰਕੇ ਨਾ।
ਹੂੰ ਹਾਂ ਹਾਂ ਚੰਗੀ ਹੈ ਬੈੜ।
ਹਾਂਜੀ ਸੰਧੂ ਸਾਹਿਬ, ਇਹਦਾ ਮੁੱਲ ਸੰਧੂ ਸਾਹਿਬ ਭਾਵੇਂ ਅੱਸੀ ਕਰੀਏ, ਜੋ ਮਰਜ਼ੀ ਕਰੀਏ, ਇਹ ਪਝੱਤਰ ਚੋਂ ਮਾਨਤਾਨ ਕਰ ਦਿਆਂਗੇ ਜੀ।
ਮੈਂ ਕੀ ਮੁੱਲ ਕਰਦਾ ਹਰਮਨ ਦਾ? ਪਝੱਤਰ ਚ ਵੀਰੇ
ਹਾਂਜੀ, ਖੁੱਲਾ ਮਾਨਤਾਨ ਕਰਾਂਗੇ ਸੰਧੂ ਸਾਹਿਬ।
ਖੁੱਲਾ ਹੀ
ਹਾਂਜੀ ਹਾਂਜੀ, ਖੁੱਲਾ ਮਾਨਤਾਨ ਕਰਾਂਗੇ, ਦੇ ਦਿਆਂਗੇ। ਅਜੇ ਸਿਰਫ ਗੱਬਣ ਗੱਬਣਾ ਵੈੜ, ਸੂਈ ਵੈੜ ਜਦੋਂ ਪੂਰੇ ਆਤਾ ਤੇ ਆ ਗਈ ਵੱਛੀ ਅੱਸੀ ਹਜ਼ਾਰ ਦੀ ਹੈ ਜੀ।
ਆ। ਹੂੰ ਲਓ ਵੀ ਅੱਜ ਪਝੱਤਰ ਹਜ਼ਾਰ ਰੁਪਇਆ, ਠੀਕ ਹੈ ਜੀ, ਪਰ ਮਾਨਤਾਨ ਹੋਊਗਾ ਵਿੱਚੋਂ, ਕੋਈ ਭਰਾ ਵੀ ਸੰਪਰਕ ਕਰੇ, ਗੱਲਬਾਤ ਕਰੇ, ਡੀਲ ਕਰੇ, ਹੋਊਗਾ ਮਾਨਤਾਨ, ਠੀਕ ਹੈ ਜੀ।
ਹਾਂਜੀ, ਮਾਨਤਾਨ ਖੁੱਲਾ ਹੋਊ ਸੰਧੂ ਸਾਹਿਬ। ਹਾਂਜੀ ਹਾਂਜੀ, ਮਾਨਤਾਨ ਖੁੱਲਾ ਕਰਾਂਗੇ ਜੀ।
ਬਾਕੀ ਵੈੜ ਤੁਸੀਂ ਵੇਖ ਲਈਏ, ਕਿਸੇ ਪਾਸੇ ਨੂੰ ਖੁੰਝੀ ਕਰਮਾਂ ਵਾਲੀ ਆ, ਭਾਰੇ ਜੁੱਸੇ ਦੇ ਵਿੱਚ ਆ, ਪੂਰੀ ਫਿੱਟ।
ਹਾਂਜੀ,
ਪਸੰਦ ਆਊਗੀ ਪਚੱਤਰ ਹਜ਼ਾਰ ਦੀ। ਇੱਧਰ ਇੱਕ ਤੀਜੇ ਨੰਬਰ ਤੇ ਆਪਣੇ ਕੋਲ ਇੱਧਰ ਆਹ ਵਹਿੜ ਆ ਗਈ ਹੈ, ਇਹ ਸੂਈ ਹੈ ਤਾਜੀ।
ਇਹ ਤਾਜੀ ਸੂਈ ਸੰਧੂ ਸਾਹਿਬ ਕੱਲ ਦੀ, ਪਰ ਇਹਦੀਆਂ ਚਾਰ ਚਵਾਈਆਂ ਹੋ ਗਈਆਂ ਜੀ।
ਹਾਂ ਠੀਕ ਹੈ ਵੀਰੇ, ਇੱਕ ਸੂਈ ਕੱਲ ਹੀ ਹੈ ਹਨਾ।
ਹਾਂਜੀ, ਕੱਲ ਦੀ ਕੱਲ ਦੀ ਸੂਈ ਆ, ਕੱਲ ਸਵੇਰੇ ਇਹਦੀਆਂ ਕੋਈ ਚਾਰ ਦੇ ਕਰੀਬ, ਕਿਉਂ ਇੱਕ ਦਿਹਾੜੀ ਦੇ ਵਿੱਚ ਦੋ ਤਿੰਨ ਤਿੰਨ ਰਹੀਆਂ, ਇਸੇ ਕਰਕੇ ਚਵਾਈ ਡਿਆ ਕਰਨਗੇ ਵੈੜ ਉਨੀ ਛੇਤੀ ਦੁੱਧ ਤੇ ਆਊਗੀ।
ਹਾਂ ਆ ਨਾੜੂ ਨਾਲ ਬੱਚਾ ਬੱਚੀ ਮਗਰ, ਬੱਚਾ ਮਗਰ ਆ।
ਨਾੜੂਆ ਨਾ ਬੱਚਾ ਜੀ ਬੱਚਾ। ਹਾਂਜੀ ਹਾਂਜੀ। ਬਾਕੀ ਵੇਖੋ ਇਹਦਾ ਠੰਡੀ ਸੀਲ ਸਾਊ ਬਹੁਤ ਨਿਕਲੀ ਵੈੜ।
ਲੈ ਇਹਨੂੰ ਆਂਦੇ ਪੀੜੀ ਦੇ ਪਾਵੇ ਹੈ
ਹਾਂਜੀ ਹਾਂਜੀ। ਫਿਰ ਵੇਖ ਲਓ ਕਹਿੰਦੇ ਗਿੱਠ ਗਿੱਠ ਦੀ ਵਿਰਲ ਤੇ ਹੈ ਕਿ ਨਹੀਂ?
ਵੀ ਪੂਰੀ ਗਿੱਠ ਗਿੱਠ ਆ ਹੈ। ਇਹਨੂੰ ਕਹਿ ਵੀ ਸਕਦੇ ਆ ਮਰਲੇ ਦੀਆਂ ਮਰਲੇ ਵੰਡਾ ਹੈ।
ਹਾਂਜੀ ਹਾਂਜੀ।
ਲੈ ਵੀ ਬਹੁਤ ਵਧੀਆ ਦੋਸਤੋ ਵੰਡ ਵਿਰਲਾ, ਬਹੁਤ ਟੌਪ ਕਲਾਸ ਆ। ਥੱਲੇ ਤੁਸੀਂ ਦੇਖੋ ਮੇਰਾ ਭਰਾ, ਠੀਕ ਹੈ ਜੀ, ਇਹੋ ਜਿਹਾ ਹਵਾਨਾ ਲੇਵਾ, ਇੰਨੀ ਵੰਡ ਵਿਰਲ ਬੜੇ ਘੱਟ ਪਸ਼ੂਆਂ, ਬੜੇ ਘੱਟ ਐਨੀਮਲਸ ਨੂੰ ਆਪਾਂ ਦੇਖਦੇ ਆ। ਮੁੱਠੀ ਮੁੱਠੀ ਥਣ, ਨਖੇੜ ਬਾ ਕਮਾਲ, ਠੀਕ ਹੈ ਜੀ। ਤੇ ਜਿੱਦਾਂ ਮਰਜ਼ੀ ਮੇਰਾ ਭਰਾ, ਠੀਕ ਹੈ ਜੀ, ਦੋ ਪਾਸੇ ਬੈਠ ਕੇ ਚਵਾਈ ਕਰੀ ਚੱਲਿਆ ਜੇ।
ਫਿਰ ਫਿਰ ਸੰਧੂ ਸਾਹਿਬ ਇੱਕ ਹੋਰ ਬਹੁਤ ਵਧੀਆ ਗੁਣ ਲੱਗਾ ਵੱਛੀ ਦਾ, ਜਿੱਦਾਂ ਕੱਲ ਦੀ ਸੂਈ ਆ, ਕੋਈ ਵੀ ਡੰਗਰ ਇੰਨੀ ਛੇਤੀ ਦੁੱਧ ਤੇ ਨਹੀਂ ਆਉਂਦਾ।
ਖੂਬਸੂਰਤੀ ਬਹੁਤ ਆ ਬੈਠ ਦੀ। ਆ ਹਾਂਜੀ,
ਪੰਦਰਾਂ ਸੋਲਾਂ ਕਿਲੋ ਦੇ ਕਰੀਬ ਬੋਲੀ ਬੋਲੀ ਹੋਊਗੀ ਵੈੜ ਦੇ ਕੋਲ, ਬੋਲੀ ਹੋਊਗੀ।
ਪੰਦਰਾਂ ਸੋਲਾਂ। ਅੱਛਾ ਅੱਛਾ
ਕੋਈ ਵੀਰ ਇੱਥੇ ਤਿੰਨ ਡੰਗ ਚਾਰ ਡੰਗ ਚੋ ਕੇ ਲੈ ਕੇ ਜਾਵੇ, ਜੇ ਇੰਨਾ ਨਾ ਨਿਕਲੇ ਤੇ ਆਪਾਂ ਆਉਣ ਜਾਣ ਦਾ ਕਿਰਾਇਆ ਦੇਵਾਂਗੇ ਜੀ, ਤੇਲ ਖਰਚਾ ਦੇਵਾਂਗੇ ਵੈੜ ਦਾ, ਜੇ ਕੋਈ ਨਾ ਇੰਨਾ ਨਿਕਲੇ ਤੇ।
ਠੀਕ ਆ ਆ ਠੀਕ ਆ ਠੀਕ ਆ ਠੀਕ ਆ। ਲਓ ਵੀ ਮੀਨਸ ਦੋਸਤੋ ਸਟਾਰਟਿੰਗ ਬਹੁਤ ਚੰਗੀ ਆ, ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਬੋਲੇ ਦੀ ਸਟਾਰਟਿੰਗ ਹੀ ਆ।
ਇੱਥੋਂ ਬਹੁਤ ਜ਼ਿਆਦਾ ਚੰਗੀ ਤੇ ਸਮਝੋ
ਆਰਡਰ ਤੋਂ ਤੁਸੀਂ ਇੱਕ ਅੰਦਾਜ਼ਾ ਲਾ ਲਓਗੇ, ਠੀਕ ਆ ਜੀ, ਚੰਗੀ।
ਜਿੰਨੀ ਚੋਈ ਦੀ ਓਨੀ ਜ਼ਿਆਦੀ ਵੈੜ ਬਣਦੀ ਹੈ ਜੀ।
ਠੀਕ ਆ।
ਹਾਂਜੀ, ਜਿੰਨੀ ਚੋਈ ਜਾਵਾਂਗੇ ਓਨੀ ਜ਼ਿਆਦੀ ਵੈੜ ਬਣ ਬਣਦੀਆਂ ਹੋਈਆਂ ਸੰਧੂ ਸਾਹਿਬ।
ਆ ਫਾੜੀ ਵਾਲਾ ਚੱਡਾ ਲੇਵਾ ਕਰਮ ਵਾਲੀ ਨੂੰ ਲੱਗਾ, ਠੀਕ ਆ।
ਵੇਖੋ ਜੀ
ਬਾਕੀ ਉਦਾਂ ਪੂਰੀ ਠੰਡੀ ਆ, ਧੀਰੀ ਆ। ਬਾਕੀ ਇਧਰ ਤੋਂ ਮੈਂ ਇੱਕ ਵਾਰੀ ਆਪਾਂ ਤੋੜ ਕੇ ਦਿਖਾਉਣੇ ਆ ਤਸੱਲੀ ਦੇ ਨਾਲ। ਸਟਾਰਟਿੰਗ ਚੰਗੀ ਵੀਰਾਂ ਦਾ ਵੀ ਕਰ ਗਈ ਆ। ਬਾਕੀ ਹੋ ਸਕਦਾ ਵੀ ਦੋਸਤੋ ਚੰਗੇ ਮਿਲਕ ਨੂੰ ਕਰਮ ਵਾਲੀ ਟੱਚ ਲਾਵੇ। ਸੋ ਚੰਗੇ ਐਨੀਮਲ ਆ, ਨਸਲ ਬਰੀਡਾਂ ਜਿਹੜੀਆਂ ਦੁੱਧ ਚਵਾਉਂਦੀਆਂ ਚਵਾਉਂਦੀਆਂ, ਠੀਕ ਆ।
ਇਹ ਸੰਧੂ ਸਾਹਿਬ ਕੋਈ ਸੇਵਾ ਵਾਲਾ ਲੈ ਗਿਆ ਤੇ ਚਲੋ ਆਪਾਂ ਜ਼ਿਆਦਾ ਨਹੀਂ ਕਹਿੰਦੇ, ਵੀਹ ਕਿਲੋ ਵੱਛੀ ਦੁੱਧ ਚਵਾ ਜੂਗੀ, ਇਹ ਵੱਛੀ ਤੇ ਇੰਨਾ ਮਾਣ ਹੈਗਾ ਵਾ।
ਹਾਂ ਚਲੋ ਅੱਗਾ ਰੁੱਤ ਸਮਾਂ ਵੀ ਚੰਗਾ ਆ ਜਾਣਾ ਹਨਾ।
ਹਾਂਜੀ, ਗਾੜੀ ਸਮਾਂ ਬਹੁਤ ਜ਼ਿਆਦਾ ਚੰਗਾ ਆ ਜਾਣਾ।
ਹਾਂ
ਬਾਕੀ ਵੱਛੀ ਐ ਹਿਸਾਬ ਨਾਲ ਬਣਦੀ ਕੋਈ ਨਹੀਂ ਜੀ।
ਸਹੀ ਆ।
ਹਾਂਜੀ,
ਤੋਰਾ ਤਾਰਾ ਕਰਮ ਵਾਲੀ ਦਾ ਵੇਖੋ ਪੂਰਾ, ਠੀਕ ਆ ਜੀ।
ਬਹੁਤ ਜ਼ਿਆਦਾ ਚੰਗੀ ਹੈ ਜੀ।
ਆਰਡਰ ਉਹਨਾਂ ਹੀ ਗਾਂ ਉਹਨਾਂ ਹੀ ਪਛਾਂ।
ਹਾਂਜੀ, ਥਣ ਬਹੁਤ ਜ਼ਿਆਦਾ ਚੰਗਾ ਲੱਗਾ ਜੀ ਇਹਨੂੰ ਵੱਛੀ ਨੂੰ।
ਬਾਕੀ ਚਵਾਈ ਚਵਾਈ ਦਾ ਤਾਂ ਇੱਕ ਆਈਡੀਆ ਹੀ ਹੋ ਸਕਦਾ ਹੈ ਅਗਲੇ ਥਣ ਵੇਖ ਕੇ ਵੀ ਕਿਹੋ ਜਿਹੀ ਲੱਗੀ ਹੈ ਨਾ।
ਮੈਂ ਨਾ ਕਿ ਸੰਧੂ ਸਾਹਿਬ ਜਿੰਨੀ ਚੁਆਈ ਇਹਦੀ ਚੰਗੀ ਲੱਗੀ, ਮਿੰਟੋ ਮਿੰਟ ਬਾਲਟੀਆਂ ਤਾਂ ਨੂੰ ਆਉਂਦੀਆਂ ਦੁੱਧ ਦੀਆਂ, ਦੋ ਦੋ ਬਾਲਟੀਆਂ ਮੈਂ ਭਰ ਲਓ, ਇਹ ਬਹੁਤ ਫੁੱਲਦਾ ਵੀ ਜ਼ਿਆਦਾ।
ਹਾਂ ਹੂੰ
ਹਾਂਜੀ, ਕੋਈ ਤਿੰਨ ਡੰਗ ਚੋ ਕੇ ਲੈ ਕੇ ਜਾਵੇ ਤੇ ਸੂਈ ਸਵਾਈ ਆ, ਇਹਦੇ
ਨਾਲੇ ਚੋ ਕੇ ਲੈ ਕੇ ਜਾਵੇ ਕੋਈ ਇੱਕ।
ਬਿਲਕੁਲ ਬਿਲਕੁਲ, ਉਹਨਾਂ ਹੀ ਹੈਗਾ ਹੈਗਾ ਨਹੀਂ ਕਿਸੇ ਗੱਲ ਦਾ।
ਵਿੱਚ ਕਿਹੜਾ ਕੋਈ ਓਲਾ ਹੈਗਾ, ਇਹਦੇ ਵਿੱਚ ਕੋਈ ਕਿਸੇ ਚੀਜ਼ ਦਾ ਕੋਈ ਓਲਾ ਨਹੀਂ। ਬਾਕੀ ਦੀ ਜੇਰ ਦੀ ਆਪਣੇ ਕੋਲ ਵੀਡੀਓ ਕਲਿੱਪ ਬਣੀ ਪਈ ਆ, ਸੌਂਦੀ ਦੀ ਬਣੀ ਪਈ ਆ।
ਹਾਂ ਹਾਂ ਲਓ ਵੀ ਠੀਕ ਆ ਜੀ, ਕੋਈ ਅੱਲੇ ਛੱਪੇ ਵਾਲੀ ਗੱਲ ਰਹਿ ਨਹੀਂ ਜਾਂਦੀ ਕਿ ਜਿਹੜਾ ਐਨੀਮਲ ਸੋਇਆ ਸੋਇਆ ਉੱਥੇ ਇਹ ਤਾਂ ਹੈਗਾ ਨਹੀਂ ਕਿਸਾਨ ਵੀਰੋ ਵੀ ਕਿਸੇ ਭਰਾ ਨੇ ਤਿੱਪਣਾ ਕੋਈ ਕਿਲੋ ਖੰਡ, ਠੀਕ ਹੈ। ਆਪਣਾ ਬਿਲਕੁਲ ਸਾਫ਼ ਕਰੋ, ਅਗਲੇ ਨਾਲ ਪਿਛਲੇ ਨਾਲ ਪਿਛਲਾ, ਠੀਕ ਹੈ ਜੀ, ਚੁਆਈ ਕਰਕੇ ਤਸੱਲੀ ਕਰੋ। ਬਾਕੀ ਬਹੁਤ ਖੂਬਸੂਰਤ ਥਣ ਆ, ਵੰਡ ਵੇਰ ਚੰਗੀ ਆ, ਵੱਛੀ ਓਵਰਆਲ ਜਿੰਨੀ ਆ ਸਾਰੀ ਬਹੁਤ ਖੂਬਸੂਰਤ।
ਇਹਨੂੰ ਤਾਂ ਸੰਧੂ ਸਾਹਿਬ ਕੋਈ ਸੇਵਾ ਵਾਲਾ ਬੰਦਾ ਚਾਹੀਦਾ, ਜਿੰਨੀ ਸੇਵਾ ਕਰੂ ਓਨਾ ਹੀ ਝੋਈ ਜਾਊਗਾ ਜੀ।
ਆ ਹਾਂ ਐ ਠੰਡੀ ਧੀਰੀ ਆ, ਇੱਕ ਪੈਰ ਆਪਾਂ ਕਹਿ ਦਿੰਦੇ ਵੀ ਇੱਕ ਥਾਂ ਤੋਂ ਦੂਜੀ ਥਾਂ ਪੈਰ ਨਹੀਂ ਪੁੱਟਦੀ ਗੀ।
ਬਾਕੀ ਆ ਵੇਖੋ ਜੀ, ਜਿੱਥੇ ਮਰਜ਼ੀ ਭਾਵੇਂ ਕੋਈ ਇਹਦੇ ਥੱਲੇ ਬੈਠਾ ਰਵੇ, ਕੋਈ ਪਰਵਾਹ ਹੀ ਨਹੀਂ।
ਹਾਂ, ਲਓ ਵੀ ਕਰੀ ਚੱਲੋ ਤਸੱਲੀਆਂ, ਠੀਕ ਆ ਜੀ। ਲੈ ਵੀ ਹਰਮਨ, ਗਿਫਟ ਇਹ ਨਾਗ ਦੇਣਾ ਕਿੰਨੇ ਦਾ?
ਇਹ ਨਾ ਸੰਧੂ ਸਾਹਿਬ ਹੁਣ ਆਪਾਂ ਵੱਛੀ ਦਸ ਦਿਨ ਘਰ ਸਾਂਭੀ ਆ, ਪਿਛਲੀ ਵੀਡੀਓ ਦੇ ਵਿੱਚ ਵੱਛੀ ਪਾਈ ਆਪਾਂ, ਮੁੱਲ ਹੁਣ ਕੋਈ ਵੱਧ ਨਹੀਂ ਮੰਗਣਾ।
ਆ
ਵੱਛੀ ਬਹੁਤ ਜ਼ਿਆਦਾ ਚੰਗੀ ਨਿਕਲੀ, ਜ਼ਿਆਦਾ ਖਰੀ ਨਿਕਲੀ, ਸੋਚ ਤੋਂ ਵੱਧ ਕੇ ਨਿਕਲੀ।
ਆ
ਇਹ ਆਪਾਂ ਪਿਛਲੀ ਵੀਡੀਓ 'ਚ ਵੀ ਸੱਠ ਦੀ ਪਈ ਹੈ ਕਿ ਆਪਾਂ ਸੱਠ ਦੀ ਵੱਛੀ ਦੇਣੀ ਆ ਆਪ।
ਹਾਂ ਨਾ ਜੀ,
ਹਾਂਜੀ, ਮਾਨਤਾਨ ਕੋਈ ਗੱਲ ਨਹੀਂ ਕਰਾਂਗੇ ਆਪਾਂ, ਇਹ ਨਹੀਂ ਕਿ ਉਹਨੇ ਲੈਣੇ, ਆਪਾਂ ਮਾਨਤਾਨ ਖੁੱਲਾ ਕਰਾਂਗੇ ਕਰਦੇ।
ਪਿਛਲੀ ਵੀਡੀਓ ਦੇ ਵਿੱਚ ਗੱਬਣ ਪਾ ਦਿੱਤੀ ਸੀ ਹਨਾ।
ਗੱਬਣ ਪਾਈ ਸੀ, ਗੱਬਣ ਪਾਈ ਕੱਚੀ ਵੱਛੀ, ਪਰ ਆਪਾਂ ਨੂੰ ਨਹੀਂ ਪਤਾ ਕਿ ਇੰਨੀ ਜ਼ਿਆਦਾ ਚੰਗੀ ਨਿਕਲ ਆਉਣੀ ਹੈ।
ਹਾਂ ਹਾਂ, ਅੱਜ ਰੌਣਕ ਲਾਤੀ ਥੱਲੇ ਉਹਨੇ ਨਾ, ਮੇਲਾ ਬੰਨਤਾ ਫੜ ਕੇ ਆ।
ਮੈਂ ਨਾ ਕਿ ਦਿਲ ਖੁਸ਼ ਕੀਤਾ ਜੀ ਇਹਨੇ, ਸੇਵਾ ਦਾ ਮੁੱਲ ਮੋੜਿਆ, ਸੇਵਾ ਦਾ ਮੁੱਲ ਮੋੜਿਆ ਜੀ ਵੱਛੀ ਨੇ।
ਹਾਂ ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਮੇਰੇ ਭਰਾਵੋ, ਅੱਜ ਜਿਹੜੀ ਆ ਤੁਹਾਨੂੰ ਉਸੇ ਰੇਟ ਦੇ ਵਿੱਚ ਮਿਲ ਜਾਣੀ ਆ। ਸੂਈ ਸਵਾਈ ਆ, ਜੇਰ ਪ੍ਰੋਪਰ ਪੈ ਗਈ ਆ, ਬੇਫਿਕਰੀ ਆ।
ਹਾਂਜੀ ਹਾਂਜੀ
ਸੋ ਗੱਬਣ ਦੀ ਥੋੜੀ ਜਿਹੀ ਸਿਚੁਏਸ਼ਨ ਹੋਰ ਸੀਗੀ, ਅੱਜ ਸੂਈ ਸੂਈ ਸਵਾਈ ਆ, ਥੱਲੇ ਬਹਿਣਾ ਤੇ ਦੁੱਧ ਚਵਾਈ ਕਰਨੀ ਹੈ ਤੇ ਸੇਵਾ ਕਰਨੀ ਹੈ ਤੁਸੀਂ।
ਹਾਂਜੀ ਹਾਂਜੀ ਮਹਾਰਾਜ ਜੀ ਸੱਠ ਦੀ ਵੱਛੀ ਦੇ ਦਾਂਗੇ।
ਚੰਗੀ ਵੈੜ ਆ ਸੱਠ।
ਹੁਣ ਤੇ ਇਹਦਾ ਜਾਂਦੇ ਭਾਂਡੇ 'ਚ ਪੈਣਾ ਹੋਰ ਇੱਕ ਅੱਧੇ ਦਿਨ ਤੱਕ, ਇਹਦਾ ਖਰਚਾ ਹੀ ਹੁਣ ਕੋਈ ਨਹੀਂ, ਖਰਚਾ ਮੁੱਕ ਗਏ ਆ।
ਆ ਆ
ਪਿਛਲੀ ਵੀਡੀਓ ਮੰਗਦੇ ਜ਼ਰੂਰ ਹੀ ਵੀਰ, ਕਈ ਮੰਗਦੇ ਕਹਿੰਦੇ ਸੂਈ ਤੋਂ ਲੈ ਕੇ ਜਾਵਾਂਗੇ, ਬਾਅਦੇ ਨਹੀਂ ਕਿਸੇ ਨੂੰ ਹਾਂ ਕਰੀਦੀ, ਕਿਉਂ ਇਹ ਸਾਰੀਆਂ ਚੀਜ਼ਾਂ ਕੱਲ ਨੂੰ ਕੀਤਾ ਕੀ ਨਿਕਲਣਾ ਕੀ ਨਹੀਂ।
ਬਿਲਕੁਲ ਬਿਲਕੁਲ। ਆ ਹੂੰ
ਹਾਂਜੀ, ਹੁਣ ਵੱਛੀ ਸੂਈ ਸਵਾਈ ਆ, ਕੋਈ ਬੇਚਿੰਤਾ ਹੋਵੇ ਕੋਈ ਵੀ ਲੈ ਜੇ ਵੀਰ ਭਰਾ ਜੀ, ਇਹਦੀ ਇਹਦੀ ਆਪਾਂ ਵੀਡੀਓ ਨਾਲ ਦੇਵਾਂਗੇ।
ਬਿਲਕੁਲ ਜੀ ਬਿਲਕੁਲ ਬਿਲਕੁਲ ਵੀਰੇ।
ਹਾਂਜੀ,
ਲਓ ਵੀ ਭਰਾਵੋ, ਇਹ ਗੱਲਬਾਤ ਆ ਇਸ ਵੈੜ ਦੀ, ਹੱਥ ਪਾ ਲਿਓ, ਜਾਇਜ਼ ਰੇਟ ਆ, ਚੰਗੀ ਆ ਵੈੜ, ਠੀਕ ਆ ਜੀ। ਸਫਾਈਆਂ ਸਫੂਈਆਂ ਬਰੀਕੀ ਦੇ ਵਿੱਚ ਕਰਮਾਂ ਵਾਲੀ ਇੱਕ ਨੰਬਰ ਆ, ਫਸਟ ਕਲਾਸ। ਤੇ ਕਰੋ ਮੇਰਾ ਭਰਾ ਕੰਟੈਕਟ, ਬਹੁਤ ਪਿਆਰੀ।
ਜ਼ਿਆਦਾ ਚੰਗੀ ਆ ਸੰਧੂ ਸਾਹਿਬ, ਇਹਦੀਆਂ ਜਿੰਨੀਆਂ ਸਿਫਤਾਂ ਕਰ ਲਈ ਉਨੀਆਂ ਥੋੜੀਆਂ ਜੀ।
ਹਾਂ ਬਹੁਤ ਵਧੀਆ। ਇੱਧਰ ਇੱਕ ਆਪਾਂ ਤੁਹਾਨੂੰ ਨੈਕਸਟ ਦਿਖਾ ਦਿੰਦੇ ਆ, ਇਹ ਵੀ ਬੱਚੀ ਬਿਲਕੁਲ ਤਾਜ਼ੀ ਸੂਈ ਆ।
ਇਹ ਰਾਤ ਦੀ ਸੂਈ ਸੰਧੂ ਸਾਹਿਬ।
ਲਓ ਇਹ ਰਾਤੀ ਸੂਈ ਆ,
ਹਾਂਜੀ, ਇਹ ਰਾਤ ਦੀ ਸੂਈ, ਇਹਦੇ ਮਗਰ ਵੱਛੀ ਆ।
ਮਗਰ ਬੱਚੀ ਆ।
ਹਾਂਜੀ
ਲਓ ਜੀ ਮਗਰ ਬੱਚੀ ਆ, ਨਾੜੂ ਨਾਲ ਆ ਬੱਚੇ ਦੇ, ਦੂਜਾ ਸੂਆ ਜਾਪਦੀ ਆ।
ਹਾਂਜੀ, ਇਹ ਦੂਜਾ ਸੂਆ ਸੰਧੂ ਸਾਹਿਬ, ਇਹ ਵੀ ਬਾਕੀ ਠੰਡੀ ਸੀ ਨਾਲ।
ਲਓ ਜੀ ਧੀਰੀ ਧੂਰੀ ਆ, ਠੰਡੀ ਸੀਲ ਆ। ਇਧਰੋਂ ਮੇਰਾ ਭਰਾ ਵੇਖੋ, ਆਹ ਦੇਖੋ,
ਥਾਣ ਥੁਣ ਇਹਨੂੰ ਬਹੁਤ ਜ਼ਿਆਦਾ ਚੰਗਾ ਲੱਗਾ ਜੀ, ਵੇਖ ਲਓ ਥਾਣ ਕਿੰਨਾ ਜ਼ਿਆਦਾ ਚੰਗਾ ਲੱਗਾ।
ਸਹੀ ਆ। ਮਾਰਨਿੰਗ ਫਿਰ ਇੱਕ ਮਾਰਨਿੰਗ ਚਵਾਈ, ਠੀਕ ਆ।
ਇੱਕ ਚਵਾਈ ਹੋਈ ਸੰਧੂ ਸਾਹਿਬ ਇਹਦੀ ਇਹ ਕੋਈ ਸਾਢੇ ਤਿੰਨ ਚਾਰ ਕਿਲੋ ਦੇ ਕਰੀਬ।
ਜੇਰ ਜੇਰ ਜੂਰ
ਹਾਂਜੀ, ਇਹਦੀ ਵੀਡੀਓ ਬਣੀ ਪਈ ਰਾਤ ਦੀ ਆਪਣੇ ਕੋਲ।
ਆ,
ਹਾਂਜੀ, ਸਵੇਰੇ ਬਸ ਇੱਕ ਕੋਈ ਸਾਢੇ ਤਿੰਨ ਚਾਰ ਕਿਲੋ ਦੇ ਕਰੀਬ ਚੋਈ, ਸਾਰੀ ਖਾਲੀ ਨਹੀਂ ਕੀਤੀ।
ਠੀਕ ਆ ਵੀਰੇ।
ਹਾਂਜੀ,
ਲਓ ਵੀ ਠੀਕ ਆ ਜੀ। ਮਾਰਨਿੰਗ ਜਿਹੜੀ ਦੋਸਤੋ ਚਵਾਈ ਵੀਰਾਂ ਦਾ ਵੀ ਕੀਤੀ ਆ, ਜੇਰ ਪ੍ਰੋਪਰ ਡਨ ਆ, ਕੰਪਲੀਟ ਜੇਰ ਪੈ ਚੁੱਕੀ ਆ, ਵੱਛੀ ਮਗਰ ਕਲਿੱਪ ਵੀਡੀਓ ਮਿਲ ਜੂਗਾ ਤੁਹਾਨੂੰ, ਉਹ ਬਣਿਆ ਪਿਆ।
ਵੀਡੀਓ ਬਣੀ ਪਈ ਸੰਧੂ ਸਾਹਿਬ ਆਪਣੇ ਕੋਲ। ਹਾਂਜੀ,
ਵਪਾਰ ਦਾ ਕੰਮ ਆ, ਚੋ ਹਰੇਕ ਭਰਾ ਨੂੰ ਹੁੰਦਾ ਵੀ ਆਪਾਂ ਰਿਸਪੌਂਸਿਬਿਲਟੀ ਜ਼ਿੰਮੇਵਾਰੀ ਬਣਦੀ ਆ ਵੀ ਆਪਣੇ ਘਰ ਪਸ਼ੂ ਸੂਇਆ ਤੇ ਜੇਰ ਜੂਰ ਦੀ ਪ੍ਰੋਪਰ ਵੀਡੀਓ ਬਣਾ ਲਈਏ, ਕੱਲ ਕਿਸੇ ਭਰਾ ਨੂੰ ਤਸੱਲੀ ਕਰਾਉਣ ਵਾਲੀ ਹੋਈ ਹੈ, ਠੀਕ ਆ। ਦੂਜਾ ਸੂਆ ਵੈੜ ਤੁਹਾਨੂੰ ਦਿਖਾ ਰਿਹਾ, ਰੰਗ ਬਾਜ ਆ। ਲੈ ਕਰਨ ਖੋਲ ਇੱਕ ਵਾਰੀ ਤੋਰ ਦੇ ਵੀਰ।
ਇੱਕ ਨਾ ਸੰਧੂ ਸਾਹਿਬ ਆਪਾਂ ਦੱਸ ਦਈਏ, ਮਾੜਾ ਜਿਹਾ ਨਾ ਅਗਲੇ ਪੈਰ ਤੋਂ ਪਤਾ ਨਹੀਂ ਕੀ ਗੱਲਬਾਤ ਬਣੀ ਆ, ਮਾੜਾ ਜਿਹਾ ਪੈਰ ਦੱਬਣ ਲੱਗ ਗਈ ਆ ਉਹ।
ਅਗਲਾ।
ਹਾਂਜੀ, ਉਹਦਾ ਟੀਕੇ ਵਗੈਰਾ ਲਵਾਤੇ ਡਾਕਟਰ ਦੇ ਕੋਲੋਂ,
ਉਹ ਹੋ ਜੂਗੀ ਵੀਰ ਜੀ, ਸਵੇਰ ਤੱਕ ਸੈੱਟ ਹੋ ਜੂਗੀ, ਟੀਕੇ ਟਾਕੇ ਲੱਗ ਗਏ ਆ।
ਠੀਕ ਆ, ਠੀਕ ਆ,
ਡਾਕਟਰ ਕੋਲੋਂ ਟੀਕੇ ਲਵਾਤੇ ਉਹਦਾ ਆਪਾਂ ਵੈੜ ਨੂੰ।
ਠੀਕ ਆ ਜੀ, ਠੀਕ ਆ।
ਹਾਂਜੀ, ਤੇ ਉਹ ਪਹਿਲਾਂ ਭੈਣ ਭਰਾਵਾਂ ਨੂੰ ਦੱਸਿਆ ਚੰਗਾ ਹੁੰਦਾ, ਕੱਲ ਨੂੰ ਬਾਅਦ ਕੋਈ ਕਵੇ ਤੁਸੀਂ ਦੱਸਿਆ ਨਹੀਂ।
ਆ ਹਾਂ ਹਾਂ
ਉਹ ਪਤਾ ਨਹੀਂ ਲੱਗਦਾ, ਵੇਖ ਲਓ ਕੋਈ ਤੋਰੇ ਤਾਰੇ ਤੋਂ, ਪਰ ਫਿਰ ਮਾੜਾ ਜਿਹਾ ਨੱਪਦੀ ਉਨੀ ਕੀ ਆ।
ਹਾਂ, ਠੀਕ ਆ। ਲਓ ਜੀ, ਠੀਕ ਆ। ਸੋ ਬੌਲੇ ਤੇ ਆ, ਮਾਰਨਿੰਗ ਪਹਿਲੀ ਚਵਾਈ ਹੋਈ ਹੈ, ਠੀਕ ਆ ਜੀ। ਅੱਜ ਸ਼ਾਮ ਨੂੰ ਦੂਜੀ ਚਵਾਈ ਹੋ ਜੂ।
ਅਸੀਂ ਤਾਂ ਸੰਧੂ ਸਾਹਿਬ ਇਹਨੇ ਪੁੜੇ ਨਹੀਂ ਚੁੱਕੇ ਵੈੜ ਨੇ, ਜੇ ਵੇਖ ਲਓ ਉਦਾਂ ਹੀ ਆ।
ਹਾਂ
ਬਾਕੀ ਠੰਡੀ ਸੀਲ ਸਾਊ ਬਹੁਤ ਆ। ਵੇਖੋ ਜੀ,
ਠੀਕ ਆ।
ਇਹ ਇੱਕ ਅੱਧਾ ਦਿਨ ਖਾ ਪੀ ਕੇ ਫਿਰ ਸਿੱਧੀ ਹੋਣੀ ਹੈ, ਇਹਦੇ ਤੁਹਾਡੇ ਸਾਹਮਣੇ ਲੱਪਾ ਲੁੱਪਾ ਲੱਗਾ।
ਆ ਨਹੀਂ ਨਹੀਂ, ਸੂ ਸੁਆ ਦੇ ਵਿੱਚ ਆ ਹਨਾ।
ਹਾਂਜੀ,
ਸੋ ਸਟੈਪ ਬਾय ਸਟੈਪ ਹੀ ਕਿਸਾਨ ਵੀਰੋ ਮੈਲੇ ਤੋਂ ਚੱਲਣਾ, ਕੱਲ ਨੂੰ ਪਸ਼ੂ ਨੇ ਪੀਕ ਤੇ ਚੱਲਣਾ। ਦੁੱਧ ਹੌਲੀ ਹੌਲੀ ਕਰਦਾ ਪਸ਼ੂ। ਹੁਣ ਆਪਾਂ ਕਹੀਏ ਵੀ ਸੂੰਦਿਆਂ ਸਾਰ ਹੀ ਬੌਲਾ ਭਰਦੇ ਪੰਦਰਾਂ ਸੋਲਾਂ ਲੀਟਰ, ਉਹ ਗੱਲ ਨਹੀਂ, ਠੀਕ ਆ।
ਤੂੰ ਤੇ ਸੰਧੂ ਸਾਹਿਬ ਉਹ ਵਿਰਲੀਆਂ ਹੀ ਹੁੰਦੀਆਂ ਜਿਹੜੀਆਂ ਬਾਲਟੀਆਂ ਭਰਦੀਆਂ।
ਬਾਕੀ ਆ ਆ ਆਪ ਵੀ ਕਰਮ ਵਾਲੀ ਦੂਜਾ ਸੂਆ, ਰੰਗ ਬਾਜਾ, ਪ੍ਰਿੰਟ ਪ੍ਰਿੰਟ ਚੰਗਾ।
ਹਾਈਟ ਬਾਕੀ ਮੀਡੀਅਮ ਆ ਸੰਧੂ ਸਾਹਿਬ, ਕੋਈ ਵੱਡੀ ਨਾ ਆਖੇ ਕਿ ਹਾਈਟ ਵੱਡੀ ਆ, ਹਾਈਟ ਮੀਡੀਅਮ ਆ।
ਹਾਂ, ਮੈਂ ਮੀਡੀਅਮ ਹਾਈਟ ਆ, ਮੀਡੀਅਮ, ਜਿੱਦਾਂ ਕਿ ਪੰਜਾਬ ਵਾਲੀ ਜਰਸੀ ਪਰਲੇ ਬੰਨੇ ਖੜੀ ਆ, ਉਹਦੇ ਬਿਲਕੁਲ ਬਰਾਬਰ ਹੀ ਹੈ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਉਹਦੇ ਬਰਾਬਰ ਆ ਜੀ, ਹਾਈਟ ਮੀਡੀਅਮ ਆ।
ਤੇ ਆਹ ਕੱਦ ਕਾਠ ਆ, ਇਹਦਾ ਮੁੱਲ ਕੀ ਕਰਤਾ ਹਰਮਨ?
ਇਹਦਾ ਮੁੱਲ ਸੰਧੂ ਸਾਹਿਬ ਭਾਵੇਂ ਪਚਵੰਜਾ ਕਰਾ ਲਓ, ਪੰਜਾਹ ਕਰਾ ਲਓ, ਜੋ ਮਰਜ਼ੀ ਕਰਾ ਲਓ, ਸੰਤਾਲੀ ਹਜ਼ਾਰ ਚ ਮਾਨਦਾਨ ਕਰ ਦਾਂਗੇ, ਚਾਲੀ ਹਜ਼ਾਰ ਦੀ ਵੈਟ ਦੇ ਦਾਂਗੇ।
ਹਾਂ ਠੀਕ ਆ ਜੀ।
ਹਾਂਜੀ,
ਚਲੋ ਸੰਧੂ ਸਾਹਿਬ ਨੇ ਜ਼ਿਆਦਾ ਹੀ ਕਰਾਉਣਾ ਹੁੰਦਾ।
ਤੁਸੀਂ ਹੋਰ ਕਰਾ ਦਿਓ, ਨਹੀਂ ਤੁਸੀਂ ਹੋਰ ਕਰਾ ਦਿਓ, ਆਪਾਂ ਤੁਹਾਡੇ ਤਾਂ ਵੀ ਨਹੀਂ ਮੋੜਦੇ।
ਨਹੀਂ, ਮੈਂ ਤਾਂ ਆਖਿਆ ਵੀ ਨਾ, ਮੈਂ ਤਾਂ ਆਖਿਆ ਵੀ ਸੰਧੂ ਇਹ ਨਹੀਂ ਗੱਲ ਕਹੀ ਵੀ ਪੰਤਾਲੀ ਕਰਾ ਲਓ ਭਾਵੇਂ ਪਚਵੰਜਾ ਕਰਾ ਲਓ।
ਤੁਸੀਂ ਪੰਤਾਲੀ ਕਿਹਾ, ਮੈਂ ਪੰਤਾਲੀ ਦੀ ਦੇ ਦਿਆਂਗੇ। ਹੋਰ ਦੱਸੋ, ਕੋਈ ਗੱਲ ਨਹੀਂ, ਹੋਰ ਕਰ ਦਿਆਂਗੇ ਮਾਨਦਾਨ।
ਆਹ ਦੇ ਦੇ ਹੋਰ ਲੈਸ ਕਰਦੀ ਵਿੱਚੋਂ ਮਾਨਤਨ ਵੇਖ ਲਈ ਮੌਕੇ ਤੇ ਜਿਹੜੀ ਬਿਲਕੁਲ ਪੁੱਗਦੀ ਹੈ ਗੱਲਬਾਤ ਉਹ ਹੋਰ ਕਰਦੀ।
ਮੈਂ ਕਿਹਾ ਸੰਧੂ ਸਾਹਿਬ ਦੇ ਦਿਆਂਗੇ ਵਸ਼ੀ ਜੀ, ਮੋੜਦੇ ਨਹੀਂ ਕਿਸੇ ਨੂੰ, ਜੇ ਤੁਸੀਂ ਕਿਹਾ ਆਪਾਂ ਮੋੜਦੇ ਨਹੀਂ।
ਠੀਕ ਆ ਭਰਾ, ਠੀਕ ਆ, ਠੀਕ ਆ ਵੀਰੇ।
ਬਾਕੀ ਹੈ ਵੈੜ ਚੰਗੀ ਆ, ਚਲੋ ਗਾਂ ਨਜ਼ਾਰਾ ਬੰਨੀ ਜਾਊ ਜੀ ਦੁੱਧ ਦਾ।
ਹਾਂ ਹਾਂ
ਤਾਜੀ ਸੂਈ ਸਵਾਈ ਆ, ਵੱਛੀ ਮਗਰ ਆ। ਫਿਰ
ਹਾਂ। ਅੱਗੇ ਨੈਕਸਟ ਆਪਾਂ ਇੱਕ ਤੁਹਾਨੂੰ ਦਿਖਾਉਣੇ ਆ, ਬੰਦਾ ਕੋਲੇ ਖੜਾ ਵੈਸੇ, ਚਲੋ ਦਿਖਾਉਣੇ ਆ ਜਰਸੀ।
ਸੰਧੂ ਸਾਹਿਬ ਇਹਦਾ ਨਾ ਸੌਦਾ ਚਾਲੂ ਆ, ਬੰਦਾ ਲਾਗੇ
ਬੰਦਾ ਵਿਖਾ ਦਈਏ ਨਾਲ ਹੀ।
ਆ
ਖਲੋਤਾ, ਉਹਦੇ ਵਿਚਾਰਾ ਕਹੀ ਜਾਂਦਾ, ਕਹਿੰਦਾ ਨਾ ਪਾਓ ਹੁਣ, ਪਰ ਸਾਡੀ ਮਜਬੂਰੀ ਆ, ਜੇ ਉਹਦੇ ਕਰਮਾਂ 'ਚ ਹੋਈ ਤੇ ਉਹਨੂੰ ਮਿਲ ਜਾਣੀ ਆ।
ਦੇ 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 ਕਰੀ ਜਾਂਦਾ, ਚਲੋ ਉਹਦੇ ਕਰਮਾਂ ਚੋਂ ਇਹਨੂੰ ਮਿਲ ਜੂਗੀ। ਆ ਹਾਂ ਹਾਂ
ਉਹ ਅੱਜ ਸੰਧੂ ਸਾਹਿਬ ਲੈ ਗਿਆ ਸ਼ੇਖ ਪਤੇ ਜਾ ਕੇ ਕਿੱਲਾ ਵੀ,
ਇੱਕ ਵਜੇ ਆ ਗਿਆ ਬਾਪੂ ਜੀ।
ਆ ਨਹੀਂ ਨਹੀਂ ਨਹੀਂ, ਆ ਦਰਸ਼ਨ ਮੇਲੇ ਕਰਕੇ ਆਇਆ, ਕੋਈ ਗੱਲ ਨਹੀਂ, ਮਾਲਕ ਮਿਹਰ ਕਰੇ, ਚਲੋ ਇਹਦੇ ਹਿੱਸੇ ਹੈਗੀ ਤੇ ਇਹਦੇ ਹਿੱਸੇ ਵੀ ਆ ਜੇ।
ਕਹਿੰਦਾ ਇਹ ਗਾਈ ਇੱਕ ਲੈ ਕੇ ਜਾਣੀ। ਮੈਂ ਕਿਹਾ ਕੋਈ ਗੱਲ ਨਹੀਂ, ਫਿਰ ਤੁਹਾਨੂੰ ਵੀਡੀਓ ਪਾ ਦਿੰਦੇ। ਹਾਂਜੀ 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 ਹਾਂਜੀ।
ਜਰਸੀ ਨਸਲ ਬਰੀਡ ਦੇ ਵਿੱਚ ਆ, ਤੋਕੜਾ ਹਰਮਨ, ਕੋਈ ਬਣੀ ਸੋਰੀ ਵੀ ਗਾ।
ਇਹਦਾ ਸੰਧੂ ਸਾਹਿਬ ਇਹ ਪੰਜ ਕੁ ਦਿਨ ਹੋ ਗਏ ਇਹਨੂੰ ਨਾ ਆਪਾਂ ਏ ਆਈ ਕਰਵਾਤੀ ਆ।
ਹਾਂ
ਪਹਿਲਾਂ ਨਾੜ ਦੇ ਵਿੱਚ ਲਵਾ ਕੇ ਟੀਕਾ, ਤੇ ਉਸ ਤੋਂ ਬਾਅਦ ਇੱਕ ਘੰਟਾ ਬਾਅਦ ਇਹ ਫਿਰ ਏ ਆਈ ਹੋਈ ਆ।
ਅੱਛਾ ਜੀ,
ਤੇ ਅੱਜ ਇਹਨੇ ਨਾ ਕੋਈ ਪੀਲੇ ਰੰਗ ਦਾ ਮੋਟਾ ਜਿਹਾ, ਜਿਵੇਂ ਅੱਟ ਨਹੀਂ ਡੰਗਰਾਂ ਬਾਅਦ ਨਿਸ਼ਾਨੀ ਹੁੰਦੀ, ਥੋੜਾ ਖਲੋ ਜਾਂਦੀਆਂ।
ਮਾਰ ਗਈ ਅੱਟ ਹਨਾ। ਹਾਂ ਹਾਂ
ਹਾਂਜੀ, ਤੇ ਆਪਣੇ ਕੋਲ ਸਟਾਹ ਪਿਆ ਇਹਦਾ, ਆਹ ਦੇਖੋ ਜੀ, ਚੈਂਪੀਅਨ ਬੁੱਲ ਦਾ।
ਅੱਛਾ ਜੀ, ਚੈਂਪੀਅਨ ਹੈ। ਲਓ ਵੀ ਜਰਸੀ ਸੀਮਨ ਦੋ ਸੌ ਵੀਰ ਨੇ ਲਵਾਇਆ, ਨੰਬਰ ਵੈਸੇ ਦੱਸ ਦਿੰਦੇ ਤੁਹਾਨੂੰ ਅੱਗੇ ਕਿੰਨਾ ਸੀ ਨੰਬਰ ਬੋਲਦੀ ਮਾੜਾ ਜਿਹਾ।
ਹਾਂਜੀ, ਨੰਬਰ ਸੰਧੂ ਸਾਹਿਬ ਇਹਦਾ ਉਨਾਨਵੇਂ ਉਣੰਜਾ ਪਚਵੰਜਾ।
ਹਾਂ, ਇਹ ਜਰਸੀ ਸਟਰਾ ਜਿਹੜੀ ਦੋਸਤੋ ਅਵੇਲੇਬਲ ਆ ਹਰਮਨ ਦੇ ਕੋਲ।
ਹਾਂਜੀ,
ਇਹ ਸੀਮਨ ਏਆਈ ਜਿਹੜੀ ਹੋ ਗਈ ਹੈ ਡਾਨੇ ਦੀ, ਠੀਕ ਹੈ ਜੀ। ਤੇ ਅੱਜ ਤੀਜਾ ਦੂਜਾ ਤੀਜਾ ਦਿਨ ਏਆਈ ਕਰਵਾਈ ਨੇ, ਪੰਜਵਾਂ ਦਿਨ ਆ, ਪੰਜਵਾਂ ਦਿਨ ਅੱਜ।
ਹੋ ਗਈ ਹੈ ਸੰਧੂ ਸਾਹਿਬ। ਨਹੀਂ, ਇਹ ਪੰਜਵਾਂ ਦਿਨ ਹੋ ਗਿਆ ਸੰਧੂ ਸਾਹਿਬ, ਆਪਣੇ ਕੋਲ ਵੀਡੀਓ ਕਲਿੱਪ ਬਣੀ ਪਈ ਇਹਦੀ। ਹਾਂਜੀ, ਏਆਈ ਹੁੰਦੀ ਦੀ ਵੀਡੀਓ ਬਣੀ ਪਈ ਆਪਣੇ ਕੋਲ।
ਬਸ ਠੀਕ ਆ,
ਬਾਕੀ ਠੰਡੀ ਸੀਲ ਸਾਊ ਵੀ ਬਹੁਤ, ਭਾਵੇਂ ਇਹਨੂੰ ਭਾੜਾ ਪਾਓ ਜਾਂ ਨਾ ਪਾਓ, ਦੁੱਧ ਛੇ ਲੀਟਰ ਹੈਗਾ ਜੀ ਹੁਣ ਇਸ ਟਾਈਮ।
ਲੈ ਵੀ। ਹਾਂ, ਛੇ ਲੀਟਰ।
ਹਾਂਜੀ ਹਾਂਜੀ, ਬਾਕੀ ਸਾਂਭਣ ਵਾਲੀ ਹੈ ਸੰਧੂ ਸਾਹਿਬ, ਬੇਰੁਖੀ ਜਿਹੀ ਹੋਈ ਪਈ, ਕਿਸੇ ਨੇ ਨਹੀਂ ਸਾਂਭੀ ਚੰਗੀ ਤਰ੍ਹਾਂ ਵੈੜ, ਜਿੱਦਾਂ ਯਾਦ ਬਰੀਡ ਵਾਲੀ ਸੀ ਨਾ, ਸਾਂਭ
ਬਾਕੀ ਉੱਤੋਂ ਪਿੰਡੇ ਵੀ ਬੜੀ ਸਾਫ ਸੁਥਰੀ ਆ। ਹਾਂ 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 ਬਿਲਕੁਲ। ਲਓ ਵੀ, ਇਹ ਵੀ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਜਾਇਜ਼ ਰੇਟ ਦੇ ਉੱਤੇ ਮਿਲ ਜੂਗੀ। ਛੇ ਕਿਲੋ ਦੁੱਧ ਪੰਜਾਂ ਛੇਆਂ ਦਿਨਾਂ ਦੀ ਇਹ ਬਿਲਕੁਲ ਏਆਈ ਹੋ ਗਈ ਹੈ ਡਾਨੇ ਨੂੰ। ਤੇ ਅੱਟ ਵੀਰਾਂ ਦਾ ਮਾਰਕੀ ਸੀ, ਠੀਕ ਹੈ ਜੀ। ਅੱਟ ਦੇ ਗਈ ਸੀ ਪੰਜਵੇਂ ਛੇਵੇਂ ਸੱਤਵੇਂ ਦਿਨ, ਪੰਜਵੇਂ ਛੇਵੇਂ ਦਿਨ ਆ।
ਨਿਸ਼ਾਨੀ ਹੁੰਦੀ ਸੰਧੂ ਸਾਹਿਬ ਜਿਹੜੀਆਂ ਖਲੋ ਜਾਣ।
ਤੇ ਗੱਭਣ ਵੀਰਾਂ ਦਾ ਵੀ ਅੱਟ ਦੇ ਗਈ ਆ। ਬਾਕੀ ਚਲੋ ਕੱਲ ਨੂੰ ਕਿਸੇ ਭਰਾ ਦੀ ਨਿਕਲ ਆਉਂਦੀ ਹੈ ਤੇ ਬਿਲਕੁਲ ਉਹਦਾ ਲੱਕ ਚੰਗੀ ਕਿਸਮਤ, ਠੀਕ ਆ।
ਹਾਂਜੀ ਹਾਂਜੀ, ਵੇਖੋ ਜੀ ਮੱਥੇ ਤੇ ਕਿੰਨਾ ਡੂੰਘਾ ਟੋਆ ਵੇਖ ਲਓ।
ਹਾਂ, ਆਹ ਵੇਖੋ ਜੀ।
ਬਾਕੀ ਸਾਫ ਸੂਫ ਬਹੁਤ ਆ ਜੀ, ਪਿੱਛੋਂ ਵੇਖੋ
ਹਾਂ ਹਾਂ, ਨਹੀਂ ਉਹਦਾ ਪੂਰੀ ਹੈ ਸਾਫ ਪੂਰੀ ਹੈ ਨਾ।
ਜਿੰਨੀਆਂ ਢਿੱਲ ਜਿੰਨੀਆਂ ਢਿੱਲਾਂ ਢੁੱਲਾਂ ਸੰਧੂ ਸਾਹਿਬ ਜੇ ਕਿਸੇ ਨੇ ਸਾਂਭੀ ਹੁੰਦੀ ਨਾ ਤੇ ਵੈੜ ਨੇ ਦੁੱਧ ਹੁਣ ਵੀ ਅੱਠ ਨੌ ਕਿਲੋ ਦੇਈ ਜਾਣਾ, ਸਿਰਫ ਥੋੜੀ ਭੁੱਖੀ ਮਰੀ ਹੈ।
ਹਾਂ ਹਾਂ
ਮੁੱਲ ਭਾਵੇਂ ਜੋ ਮਰਜ਼ੀ ਕਰੀਏ, ਆਪਾਂ ਵੀਹ ਚੋਂ ਮਾਨਦਾਨ ਕਰ ਦੇਣਾ ਇਹਦਾ।
ਠੀਕ ਹੈ ਜੀ।
ਹਾਂਜੀ, ਇਹ ਆਪਾਂ ਯੈਸ ਨੂੰ ਅਠਾਰਾਂ ਹਜ਼ਾਰ ਦੀ ਵੈੜ ਦੇ ਦੇਣੀ, ਕਿਉਂ ਅੱਗੇ ਵੀ ਕੋਈ ਲਿਜਾ ਕੇ ਸਾਂਭ ਹੀ ਲਊਗਾ, ਜੇ ਕਿਲੋ ਖੰਡ ਦੁੱਧ ਹੋਰ ਵਾਜੂਗੀ।
ਹਾਂ ਆ
ਹਾਂਜੀ, ਜੇ ਕੋਈ ਜਾ ਕੇ ਸਾਂਭੂਗਾ ਤੇ ਪੱਠਿਆਂ ਪੁੱਠਿਆਂ ਤੇ ਥੋੜੀ ਸ਼ਾਰਟ, ਅਗਲੇ ਪਤਾ ਨਹੀਂ ਕੀ ਚੱਕਰ ਬਣਿਆ ਕੀ ਨਹੀਂ, ਥੋੜੀ ਰੁੱਖੀ ਜ਼ਰੂਰ ਰਹੀ ਹੈ, ਸਾਂਭੀ ਨਹੀਂ ਗਈ ਜਿੰਨੀ ਯਾਦ ਨਸਲ ਸੀ।
ਹਾਂ ਹਾਂ ਬਿਲਕੁਲ। ਅੱਜ ਕਿੰਨੇ ਦੀ?
ਹਾਂਜੀ, ਅੱਜ ਆਪਾਂ ਅਠਾਰਾਂ ਹਜ਼ਾਰ ਦੇ ਦੇਂਗੇ, ਉਹ ਚੋਂ ਉਹ ਚੋਂ ਮਾਨਤਾਨ ਕਰ ਦਿਆਂਗੇ ਜੀ।
ਅਠਾਰਾਂ ਦੀ, ਅਠਾਰਾਂ ਹਜ਼ਾਰ ਦੀ। ਠੀਕ ਹੈ ਜੀ,
ਹਾਂਜੀ, ਬਾਕੀ ਛੇ ਲੀਟਰ ਦੁੱਧ ਨੈਟ ਤਿਆਰ ਹੋਊਗਾ।
ਠੀਕ ਹੈ ਜੀ। ਲਓ ਜੀ, ਅਠਾਰਾਂ ਹਜ਼ਾਰ ਦੀ ਤੇ ਛੇ ਕਿਲੋ ਦੁੱਧ ਨੈਟ ਤਿਆਰ, ਹਾਜ਼ਰ ਦੁੱਧ ਹੋਊਗਾ ਇਹਦੇ ਥੱਲੇ, ਠੀਕ ਆ।
ਹਾਂਜੀ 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 ਹਾਂਜੀ,
ਜਰਸੀ ਦੇ ਬਿਲਕੁਲ ਪਿਓਰ ਜਰਸੀ ਆ। ਟੀਕਾ ਇਹਨੂੰ ਚੰਗਾ ਸੀਮਨ ਭਰਾ ਦਿੱਤਾ, ਆ ਸੀਮਨ ਭਰਾ ਦਿੱਤਾ, ਸਟਰਾ ਮੌਜੂਦ ਆ।
ਸੀਮਨ ਬਹੁਤ ਜ਼ਿਆਦਾ ਚੰਗਾ ਸੰਧੂ ਸਾਹਿਬ, ਆਪਣੇ ਕੋਲ ਸਟਾਫ ਪਿਆ, ਕੋਈ ਵੀਰ ਲੈ ਜੇ।
ਜਿਹੜੀ ਸਟਰਾ ਦਾ ਨੰਬਰ ਦੱਸਿਆ ਤੁਹਾਨੂੰ, ਸਟਰਾ ਵੀ ਨਾਲ ਦਿੱਤੀ ਜਾਊਗੀ।
ਹਾਂਜੀ ਹਾਂਜੀ, ਬਾਕੀ ਏਆਈ ਦੀ ਵੀਡੀਓ ਕਲਿੱਪ ਆਪਣੇ ਕੋਲ ਬਣੀ ਪਈ ਆ, ਉਹ ਕੋਈ ਲੈ ਲੇ ਆਪਣੇ ਕੋਲ।
ਆ ਠੀਕ ਆ ਭਾਜੀ।
ਹਾਂਜੀ,
ਲਓ ਵੀ, ਇਹ ਅੱਜ ਦੋਸਤੋ ਮਾਲ ਸੀਗਾ ਭਾਜੀ ਸਵਰਨ ਸਿੰਘ ਉਹਨਾਂ ਦੇ ਫਾਰਮ ਤੇ। ਹਰਮਨ ਵੀਰ ਤੋਂ ਆਪਾਂ ਡਿਟੇਲ ਲੈ ਲਈ ਆ ਤੇ ਤਕਰੀਬਨ ਇਹ ਪੰਜ ਹੀ ਨਗ ਸੀ ਅੱਜ, ਠੀਕ ਆ ਜੀ। ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ। ਹਰਮਨ, ਇੱਕ ਨੰਬਰ ਭਰਾ ਕਰ ਸਾਂਝੇ ਆਪਣੇ।
ਨੰਬਰ ਸੰਧੂ ਸਾਹਿਬ ਮੇਰਾ ਹੈਗਾ ਨੱਬੇ ਪੰਜ ਚੌਂਹਠ ਉਨਾਨਵੇਂ ਚਾਰ ਸੌ ਅੱਠ, ਦੂਜਾ ਨੰਬਰ ਇੱਕ ਹੈਗਾ ਅਠੱਤਰ ਇੱਕ ਚਾਲੀ ਇੱਕੀ ਸੱਤ ਅੱਸੀ। ਇਹ ਦੋਵਾਂ ਨੰਬਰਾਂ ਤੋਂ ਜਿਹਦੇ ਮਰਜ਼ੀ ਕਾਲ ਕਰੋ ਜੀ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਵੀਰ।
ਹਾਂਜੀ, ਕੋਈ ਵੀਰ ਕਿਸੇ ਵੀ ਟਾਈਮ ਹੋਵੇ, ਕਿਸੇ ਵੀ ਟਾਈਮ ਆਪਾਂ ਨੂੰ ਫੋਨ ਕਰੇ, ਰਾਤ ਨੂੰ ਬਾਰਾਂ ਇੱਕ ਵਜੇ ਵੀ ਆਪਾਂ ਰਿਸੀਵ ਕਰਾਂਗੇ ਅਗਲੇ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ, ਤੇ ਬਾਕੀ ਆਪਣੀ ਇੱਕ ਬੇਨਤੀ ਆ ਕਿ ਸੂਈਆਂ ਸਵਾਈਆਂ ਗਈਆਂ ਇੱਥੇ ਕੋਈ ਦੋ ਡੰਗ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਤੇ ਜੋ ਆਪਾਂ ਅਗਲੇ ਨੇ ਰੁਪਈਏ ਲਾਉਣੇ ਆ ਤੇ ਅਗਲੇ ਦੀ ਤਸੱਲੀ ਕਰਨੀ ਬਣਦੀ ਹੈ।
ਹੂੰ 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 ਬਣਦੀ ਹੈ, ਬਣਦੀ ਬਿਲਕੁਲ।
ਹਾਂਜੀ ਹਾਂਜੀ, ਬਾਕੀ ਕਈ ਵੀਰ ਕਹਿ ਦਿੰਦੇ ਆ ਕਿ ਅਸੀਂ ਪੈਸੇ ਪਾ ਦਿੰਨੇ ਤੂੰ ਲੱਦ ਕੇ ਭੇਜ ਦੇ, ਜਦੋਂ ਆਪਾਂ ਰੁਪਈਏ ਲਾਉਣੇ ਤੇ ਆਪਣਾ ਹੱਕ ਬਣਦਾ ਇੱਥੇ ਆ ਕੇ ਤਸੱਲੀ ਕਰਨ ਦਾ।
ਕਰਾਓ ਤਸੱਲੀ ਨਾਲ ਵੀਰ, ਅਗਲੇ ਨੂੰ ਤਸੱਲੀ ਕਰਾਓ। ਹੂੰ ਹੂੰ ਹੂੰ
ਏਦਾਂ ਕਿਸੇ ਨੂੰ ਇੰਨੀ ਜਲਦੀ ਪੈਸੇ ਨਾ ਪਾਇਆ ਕਰੋ, ਅਸੀਂ ਖੁਦ ਕਹਿੰਦੇ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਲਓ ਵੀ, ਚੱਲਣ ਡਿਆ ਆ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।